Sangrur ਬੈਂਕ ਮੁਰਦਾਬਾਦ! ਬੰਦ ਕਰੋ ਵੀ ਬੰਦ ਕਰੋ, ਕੀ ਚੋਰੀ ਬੰਦ ਕਰੋ, ਬੰਦ ਕਰੋ ਵੀ ਬੰਦ ਕਰੋ। Sangrur ਬੈਂਕ ਮੁਰਦਾਬਾਦ, Sangrur ਬੈਂਕ ਮੁਰਦਾਬਾਦ।
ਆਪਣਾ ਥੋੜੇ ਵਾਲਾ ਸੀਗਾ ਮੁੰਡੇ ਦਾ ਹੈ। ਹੁਣ ਮੈਂ ਕਿਹਾ ਕਹਿੰਦੀ ਮੈਂ ਗੱਲ ਨਹੀਂ ਕਰ ਸਕਦੀ। ਗੱਲ ਕਿਉਂ ਨਹੀਂ ਕਰ ਸਕਦੀ? ਤੂੰ ਅਧਿਕਾਰੀ ਹੈ, ਬੈਂਕ ਤੋਰੇ ਕਿਉਂ ਬਹਿ ਹੈ ਤੂੰ? ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ। ਫਿਰ ਗੱਲ ਆ ਕੇ ਉਰੇ ਗੱਲ ਕਰਨਾ, ਅੰਦਰ ਵੜ ਕੇ ਗੱਲ ਕਰੇਗੀ।
ਪਾਰਟੀਆਂ ਕਰਨ ਨੂੰ ਲਵੇ ਟਾਈਮ ਹੈਗਾ ਵੀਰੇ, ਪਾਰਟੀਆਂ ਕਰਨ ਨੂੰ ਟਾਈਮ ਹੈਗਾ ਨਾ ਲਵੇ, ਹਣਾ ਗੱਲ ਕਰਨ ਨੂੰ ਟਾਈਮ। ਪਾਰਟੀਆਂ ਕਰਨ ਨੂੰ ਲਵੇ ਟਾਈਮ ਹੈਗਾ ਵੀਰੇ, ਪਾਰਟੀਆਂ ਕਰਨ ਨੂੰ ਟਾਈਮ ਹੈਗਾ ਨਾ ਲਵੇ, ਹਣਾ ਗੱਲ ਕਰਨ ਨੂੰ ਟਾਈਮ। ਕਿਉਂ ਨਹੀਂ ਲਓਗੇ? ਸੋਨਾ ਨੂੰ ਦੋ ਰਿਲੀਜ਼ ਕਰੋ ਸਾਡਾ ਸੋਨਾ।
ਹੁਣ gold ਉੱਤੇ ਲੋਨ ਲੈਣ ਵਾਲੇ ਹੋ ਜਾਣ ਸਾਵਧਾਨ। ਜੇਕਰ ਤੁਸੀਂ ਇਸ gold ਉੱਤੇ ਲੋਨ ਲਿਆ ਹੈ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ sangrur ਦੀ ਮੁਥੂਟ ਕੰਪਨੀ 'ਚ ਲੋਕਾਂ ਵੱਲੋਂ ਰੱਖੇ gold ਦਾ ਕਰਮਚਾਰੀਆਂ ਵੱਲੋਂ ਘਪਲਾ ਕਰਨ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਇੱਕ ਵਿਅਕਤੀ ਜਦੋਂ ਆਪਣਾ ਗਿਰਵੀ ਰੱਖਿਆ ਸੋਨਾ ਲੈਣ ਪੁੱਜਾ ਤਾਂ ਕੰਪਨੀ ਨੇ ਉਸ ਨੂੰ ਸੋਨਾ ਦੇਣ ਤੋਂ ਸਾਫ਼ ਮਨਾ ਕਰ ਦਿੱਤਾ। ਜਦੋਂ ਇਸ ਦੇ ਬਾਰੇ ਉਸਨੇ ਪੁੱਛਿਆ ਤਾਂ ਪਤਾ ਲੱਗਾ ਕਿ ਬੈਂਕ ਵਿੱਚ ਘਪਲਾ ਹੋ ਚੁੱਕਾ ਹੈ, ਜਿਸ ਤੇ ਵਿਅਕਤੀ ਨੇ ਰੋਸ ਕਰਦੇ ਹੋਏ ਕੰਪਨੀ ਦੇ ਬਾਹਰ ਵਿਰੋਧ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਵੇਖੋ ਖਾਸ ਗੁਰਵਿੰਦਰ ਸਿੰਘ ਗੁਰੀ ਦੀ ਖਾਸ ਰਿਪੋਰਟ।
ਕਿਹੜਾ ਪਿੰਡ ਹੈ?
sangrur ਤੋਂ ਲੋਕਲ ਜੀ।
ਇਹ ਕਿਹੜੀ ਬੈਂਕ 'ਚ ਪੈਸੇ ਜਮ੍ਹਾਂ ਕਰਵਾਏ ਸੀ?
ਮੁਥੂਟ ਫਾਈਨਾਂਸ 'ਚ।
ਅੱਛਾ, ਕੀ ਹੁਣ ਮਸਲਾ ਹੋਇਆ?
ਮਤਲਬ ਇਹਨਾਂ ਦਾ ਕੋਈ ਸਟਾਫ ਮਿਸਿੰਗ ਆ, 60,000 ਰੁਪਏ ਲੈ ਕੇ ਇਹ ਮਤਲਬ ਆਪਣਾ 40,000 ਰੁਪਏ ਪੇਮੈਂਟ ਰਹਿੰਦੀ ਆ, ਆਪਾਂ ਦੇ ਰਹੇ ਹਾਂਗੇ ਵੀ ਸਾਡਾ gold ਵਾਪਸ ਕਰੋ ਲੈ ਕੇ। ਇਹ ਕਹਿੰਦੇ ਸਟਾਫ 'ਚ 60,000 ਰੁਪਏ ਮਿਸਿੰਗ ਹੋ ਗਿਆ, ਵੀ ਲੱਖ ਰੁਪਏ ਭਰੋ ਤੇ gold ਲੈ ਜਾਓ। ਵੀ ਜਦ ਜਿੰਨਾ ਚਿਰ 60,000 ਦਾ ਹੱਲ ਨਹੀਂ ਹੁੰਦਾ, ਉਹਨਾਂ ਟਾਈਮ ਅਸੀਂ ਉਹ ਨਹੀਂ ਕਰ ਸਕਦੇ।
ਜਿਹੜਾ 60,000 ਦੀ ਰਸੀਦ ਹੈਗੀ ਹੈ ਤੁਹਾਡੇ ਕੋਲ?
ਹਾਂ, ਹੈਗੀ ਆ, ਰਸੀਦ ਆ ਪਈ ਹੈ ਜੀ।
ਅੱਛਾ ਜੀ।
ਹੈ ਜੀ।
60,000 ਰੁਪਏ ਕਿੰਨਾ ਚਿਰ ਹੋ ਗਿਆ?
60,000 18 ਮਈ ਦਾ ਭਰਿਆ ਹੋਇਆ।
18 ਮਈ ਕਿ 18 ਮਾਰਚ?
ਮਾਰਚ, 18 ਮਾਰਚ ਦਾ ਜੀ।
ਕੀ ਕਹਿੰਦੇ ਨੇ ਹੁਣ ਇਹ?
ਇਹਦਾ ਕਹਿੰਦੇ ਹਾਲੇ ਕਾਰਵਾਈ ਚੱਲ ਰਹੀ ਹੈ, ਜਿੰਨਾ ਟਾਈਮ ਮਤਲਬ ਉਹ ਨਹੀਂ ਹੁੰਦਾ ਪ੍ਰੋਸੈਸ, ਉਹਨਾਂ ਟਾਈਮ ਨਹੀਂ ਅਸੀਂ ਕੁਛ ਕਰ ਸਕਦੇ।
ਇਹਦੇ ਖਿਲਾਫ ਤੁਸੀਂ ਕੋਈ ਪੁਲਿਸ ਕੰਪਲੇਂਟ ਕਰੀ ਹੈ?
ਕਰੀ ਹੋਈ ਆ ਪੁਲਿਸ ਕੰਪਲੇਂਟ ਜੀ, ਉਹਨਾਂ ਨੇ ਕੁਛ ਨਹੀਂ ਦੇਖਿਆ ਹੈਗਾ ਹਾਲੇ। ਕਰੀ ਹੋਈ ਆ ਪੁਲਿਸ ਕੰਪਲੇਂਟ ਥਾਣੇ 'ਚ। ਹਾਂ, ਉਹਨਾਂ ਨੇ ਕੋਈ ਹਾਲੇ ਐਕਸ਼ਨ ਵਗੈਰਾ ਲਿਆ ਨਹੀਂ ਹੈਗਾ ਇਹਨਾਂ ਤੇ।
ਜਿਹੜਾ ਮੁੰਡੇ ਨਾਲ ਠੱਗੀ ਹੋਈ ਹੈ, ਕੀ ਨਾਮ, ਕੀ ਲੱਗਦਾ ਤੁਹਾਡਾ?
ਉਹ ਆਪਣਾ ਭਤੀਜੀ ਲੱਗਦੇ, ਮੇਰੇ ਦੋਸਤ ਦਾ ਮੁੰਡਾ ਜੀ।
ਅੱਛਾ, ਕੀ ਮਸਲਾ ਹੋਇਆ ਸਾਰਾ ਇਹ?
ਇਹਨਾਂ ਨੇ ਉਰੋਂ ਕੋਈ ਲੋਨ ਲੈਤਾ ਸੀ ਲੱਖ ਰੁਪਏ ਦਾ।
ਕਿਹੜੀ ਬੈਂਕ ਤੋਂ?
ਇਹ ਬੈਂਕ ਦਾ ਕੀ ਮੈਂ ਨਾਮ ਨਹੀਂ ਜਾਣਦਾ ਹੈ, ਮਖਤੌਰ ਬੈਂਕ ਕਿਹੜੀ ਹੈ ਜੀ ਇਹ, ਇਹਨਾਂ ਮੈਨੂੰ ਪਤਾ ਨਹੀਂ। ਇਹਨਾਂ ਨੇ ਲੱਖ ਰੁਪਇਆ ਦੇ ਕੇ ਲੋਨ ਲੈਤਾ ਸੀਗਾ। ਉਦੋਂ ਬਾਅਦ ਦੇ ਵਿੱਚੋਂ ਚੱਲ ਇਹ ਕਹਿੰਦਾ ਵੀ ਐਂ ਕਰਕੇ ਮੈਂ ਲੱਖ ਰੁਪਇਆ ਲੈਤਾ ਵੀ ਮੈਂ ਪੈਸੇ ਭਰਨੇ ਨੇ। 60,000 ਰੁਪਇਆ ਲੈ ਕੇ ਆਇਆ, ਕੁਛ ਪੈਸੇ ਮੇਰੇ ਤੋਂ ਲੈ ਕੇ ਆਇਆ, ਕੁਛ ਪਾਸੇ ਹੋਰ ਕਰੇ ਨੇ। ਇਹਨੇ 60,000 ਰੁਪਏ ਉੱਤੇ ਭਰਤਾ, ਰਸੀਦ ਦੇ ਕੇ 40,000 ਰੁਪਇਆ ਰਹਿੰਦਾ ਸੀਗਾ। ਇਹ ਕਹਿੰਦੇ 40,000 ਰੁਪਇਆ ਹੋਰ ਦੇ ਦਿਓ, ਆਪਦਾ gold ਲੈ ਜਾਓ। ਹੁਣ ਨੂੰ ਤਾਂ ਪੂਰਾ ਲੱਖ ਰੁਪਇਆ ਦਿਓ, ਅਸੀਂ ਫੇਰ gold ਦੇਵਾਂਗੇ। ਹੁਣ 60,000 ਰੁਪਇਆ ਜਿਹੜਾ ਸਾਡੇ ਲਈ ਰਸੀਦ ਪਈ ਆ, ਸਾਰਾ ਕੁਛ ਇਹਦੇ ਲਈ ਪਿਆ, ਉਹ 60,000 ਰੁਪਇਆ ਗੋਲ ਕਰ ਰਹੇ ਨੇ।
ਇਹ ਤਾਂ ਅੰਦਰ ਪਾਰਟੀਆਂ ਕਰ ਰਹੇ ਨੇ।
ਪਾਰਟੀ ਫਿਰ ਇਹਨਾਂ ਨੂੰ ਕਿਸੇ ਤੇ ਅਸਰ ਨਹੀਂ ਜੀ। ਪੈਸਾ 60 ਜਿਹੜਾ 20 ਲੱਖ 4 ਲੱਖ ਦਾ gold ਪਿਆ ਜਿਹੜਾ, ਜੋ gold ਦੇ ਸਿਰ ਤੇ ਪਾਰਟੀ ਕਰਨਗੇ, ਹੋਰ ਕੀ ਕਰਨਗੇ?
ਲੋਕਾਂ ਦੇ ਪੈਸੇ ਨੇ ਤੇ ਸਾਡੇ ਵਰਗੇ ਗੱਡੀ ਡਰਾਈਵਰ ਬੰਦੇ ਆ, ਅਸੀਂ ਗੱਡੀਆਂ ਚਲਾਉਣੇ ਆ ਰਾਤਾਂ ਨੂੰ, ਐ ਜਿਹੜੀਆਂ ਅੱਖਾਂ ਹੋ ਜਾਂਦੀਆਂ ਨੇ, ਮਸਾਂ ਪੈਸਾ ਬਣਦਾ, ਉਹ ਪੈਸਾ ਸਾਲਾ ਇੱਥੇ ਕਰਿਆ ਸੀਗਾ। ਇਹਨਾਂ ਨੇ ਪਾਰਟੀ ਕਰਨੀ, ਇਹਨਾਂ ਨੇ ਕੀ ਕਰਨਾ ਜੀ?
ਹੁਣ ਬੈਂਕ ਮੈਨੇਜਰ ਕੀ ਕਹਿੰਦਾ?
ਬੈਂਕ ਮੇਰੇ ਸਾਹਮਣੇ ਨਹੀਂ ਆਉਂਦਾ ਜੀ ਕੋਈ, ਰਸੀਦ ਵੀ ਨਹੀਂ ਮੰਨ ਰਹੇ। ਮੈਡਮ ਖੜੀ ਆ, ਉਹ ਕਹਿੰਦੀ ਹਾਂ 60,000 ਮੈਂ ਲੈਤਾ, ਤੁਹਾਡੇ ਸਾਹਮਣੇ ਵੀ ਕਹਾਤਾ। ਕਹਿੰਦੀ ਉਹ ਮੈਡਮ ਮੈਂ ਗੱਲੇ 'ਚ ਧਰਤੇ, ਗੱਲੇ 'ਚੋਂ ਗਾਇਬ ਹੋ ਗਏ,
ਹਵਾ ਆ ਗਈ।
ਹਵਾ ਆ ਗਈ, ਉਹ ਲੈ ਗਿਆ। ਉਹ 60,000 ਰੁਪਇਆ gold ਹੈ, ਪੂਰਾ ਲੱਖ ਦੇ ਦਿਓ, gold ਲੈ ਜਾਓ। ਇਹੀ ਜੀ ਬੈਂਕ ਹੈ ਇਹ।
ਹੁਣ ਤੁਸੀਂ ਕੀ ਕਾਰਵਾਈ ਕਰ
ਅਸੀਂ ਤਾਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਹ ਮੁੰਡੇ ਨੂੰ ਇਹਦਾ gold ਮਿਲਣਾ ਚਾਹੀਦਾ। ਸਾਡਾ 60,000 ਰੁਪਏ, ਸਾਤੋਂ 40,000 ਲੈਣ, ਸਾਡਾ ਸਾਨੂੰ gold ਵਾਪਸ ਕਰਨ।
ਜੇ ਤੁਹਾਡੇ ਨਹੀਂ ਗੱਲ ਸੁਣਦੇ ਜਾਂ ਤਾਂ ਕੀ ਕਰ?
ਨਹੀਂ ਕਰਦੇ, ਇਦੋਂ ਬਾਅਦ ਹੁਣ ਇੰਨੇ ਬੰਦੇ ਆਏ ਨੇ ਜੀ, ਫਿਰ ਪੂਰਾ ਉਰੇ ਧਰਨਾ ਲਾ ਕੇ ਬੈਠਾ ਕਿਸਾਨ ਯੂਨੀਅਨ, ਸਾਰੀਆਂ ਜਥੇਬੰਦੀਆਂ ਇੱਥੇ ਲਿਆ ਕੇ ਖੜਾਉਂਗਾ ਮੈਂ।
ਮੈਡਮ, ਆਪਣੀ ਬੈਂਕ 'ਚ ਕੀ ਪੋਸਟ ਹੈ?
ਸਰ, ਮੈਂ ਸੀਐਸਸੀ ਹਾਂ ਇੱਥੇ।
ਮੈਮ, ਜਿਹੜੀ ਦਾ ਮਸਲਾ ਛਿੜਿਆ ਹੈ, ਕੋਈ ਅੱਜ ਨਹੀਂ ਪਹਿਲੀ ਵਾਰ ਹੋਇਆ। ਪਹਿਲਾਂ ਵੀ ਮਥੂਟ ਬੈਂਕ ਹੈ ਜਿਹੜੀ ਮਤਲਬ ਕਿ ਰੋਲਿਆਂ ਰੱਪਿਆਂ ਦੇ ਵਿੱਚ ਪਈ ਆ। ਕਈ ਕਸਟਮਰਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ ਕਿ ਸਾਡੇ ਪੈਸੇ ਟਾਈਮ ਤੇ ਨਹੀਂ ਦਿੰਦੇ ਜਾਂ ਸਾਡਾ gold ਨਹੀਂ ਦਿੰਦੇ। ਇੱਕ ਹੋਰ ਨਵਾਂ ਕੇਸ ਹੈ, ਕੀ ਮੁੱਦਾ ਜੀ?
ਸਰ, ਇੱਥੇ ਬੀਐਮ ਸੀਗੇ, ਉਹ ਸਾਰੇ ਕ੍ਰਾਈਸਿਸ ਕਰਕੇ ਗਏ ਹੋਏ ਨੇ। ਸਰ, ਉਹਨਾਂ ਦੇ ਨਾਮ ਤੇ ਕੰਪਲੇਂਟ ਦਿੱਤੀ ਹੋਈ ਹੈਗੀ ਐਸਐਸਪੀ ਆਫਿਸ ਦੇ ਵਿੱਚ, ਸਾਰੀ ਕੰਪਲੇਂਟ ਦਿੱਤੀ ਗਈ ਹੈਗੀ ਕਿ ਉਹ ਐਦਾਂ ਕਰਕੇ ਪੇਮੈਂਟਸ ਲੈ ਕੇ ਗਈ ਹੈਗੀ। ਉੱਥੇ ਸਾਰੀ ਇਨਕੁਆਇਰੀ ਚੱਲ ਰਹੀ ਹੈਗੀ ਐਸਐਸਪੀ ਦੇ ਆਫਿਸ 'ਚ। ਸਾਡੀ ਸਟੇਟਮੈਂਟਸ ਹੋ ਰਹੀਆਂ ਨੇਗੀਆਂ ਕਸਟਮਰ ਦੀਆਂ, ਜਿਹੜਾ ਵੀ ਕਸਟਮਰ ਨਾਲ ਹੋਇਆ ਹੋਇਆ ਉਹਨਾਂ ਦੀਆਂ ਸਟੇਟਮੈਂਟਸ ਹੋ ਰਹੀਆਂ ਨੇਗੀਆਂ ਉੱਥੇ, ਸਾਰੀ ਇਨਕੁਆਇਰੀ ਉੱਥੇ ਚੱਲ ਰਹੀ ਹੈ ਜੀ।
ਮੈਡਮ, ਤੁਸੀਂ ਨਹੀਂ ਸਮਝਦੇ ਕਿ ਕਸਟਮਰ ਹੈ ਜਿਹੜਾ ਹੈਰਾਨ ਹੋ ਰਿਹਾ ਕਿ ਚੋਰੀ ਜਿਹੜੀ ਤੁਹਾਡੇ ਡਿਪਾਰਟਮੈਂਟ ਚੋਂ ਕਿਸੇ ਨੇ ਵੀ ਕੀਤੀ, ਉਹ ਇੱਕ ਜਾਂਚ ਦਾ ਵਿਸ਼ਾ ਹੈ, ਪਰ ਕਸਟਮਰ ਹੈ ਜਿਹੜਾ ਦੁਖੀ ਹੋ ਰਿਹਾ। ਤੁਸੀਂ ਆਪਣੇ ਉੱਪਰ ਕਿਸੇ ਨੂੰ ਕੰਪਲੇਂਟ ਕਰੀਏ ਕਿ ਸਰ ਸਾਡੇ ਬੈਂਕ 'ਚ ਆਹ ਰੌਲਾ ਪਿਆ?
ਸਰ, ਉੱਪਰ ਤਾਂ ਹੈੱਡ ਆਫਿਸ ਸਾਰਿਆਂ ਨੂੰ ਪਤਾ ਹੈਗਾ ਜੀ ਵੀ ਇੱਥੇ ਇਹ ਸਭ ਚੱਲ ਰਿਹਾ ਹੈਗਾ, ਸਾਰੇ ਕਿਤੇ ਇਨਫੋਰਮਡ ਹੈ।
ਕੀ ਉੱਪਰੋਂ ਕੋਈ ਕਾਰਵਾਈ ਦੇ ਆਰਡਰ ਆਏ ਨਹੀਂ ਤੁਹਾਨੂੰ ਅਜੇ ਤੱਕ ਕਿ ਉਹਨਾਂ ਦੇ ਕਸਟਮਰ ਨੂੰ ਸੈਟੀਸਫਾਈ ਕਰੋ?
ਨਹੀਂ ਸਰ, ਹਾਲੇ ਤੱਕ ਕੋਈ ਆਰਡਰ ਨਹੀਂ ਹੈ।
ਕੀ ਨਾਮ ਹੈ ਜੀ?
ਹਰਦੀਪ ਕੌਰ।
ਕੀ ਕਹਿਣਾ ਚਾਹੋਗੇ ਕਿ ਤੁਹਾਡਾ ਘਪਲਾ ਹੋਇਆ ਤੁਹਾਡੇ ਜੋ ਬੈਂਕ ਦੇ ਵਿੱਚ, ਕਿਹਦਾ ਕਿਹਦਾ ਨਾਮ ਰੱਖਿਆ?
ਮੈਂ ਟੈਂਪਰੇਰੀ ਬ੍ਰਾਂਚ ਇੰਚਾਰਜ ਸੀ ਜੀ।
ਜਿਹੜਾ ਇਹ ਮਾਮਲਾ ਕੀ, ਪੂਰਾ ਮਾਮਲਾ ਕੀ ਹੈ ਤੇ ਤੁਹਾਨੂੰ ਕੀ ਕਿਹਾ ਗਿਆ ਤੁਹਾਡੇ ਸਟਾਫ ਨੂੰ?
ਜਿਹੜੇ ਮਤਲਬ ਮੇਰੇ ਸੀਨੀਅਰ ਆਏ ਸੀ ਜੀ, ਕਾਫੀ ਦਿਨਾਂ ਤੋਂ ਆ ਰਹੇ ਨੇ ਉਹ, 6 ਤਰੀਕ ਤੋਂ ਆ ਰਹੇ ਨੇ ਮੇਰੇ ਕੋਲ ਜੀ। ਅਤੇ ਜਿਨ੍ਹਾਂ ਵਿੱਚ ਉਹਨਾਂ ਨੇ ਮੈਨੂੰ ਕਿਹਾ ਗਿਆ ਸੀ ਵੀ ਤੂੰ ਆਹ ਕਲੀਅਰ ਕਰ ਦੇ ਸਾਰਾ, ਜਿਹੜਾ ਮਤਲਬ ਵੇਟ ਵਧਿਆ ਹੋਇਆ, ਜੋ ਵੀ ਮਤਲਬ ਇੱਥੇ ਘਪਲਾ, ਵੀ ਤੂੰ ਕਲੀਅਰ ਕਰ ਦੇ, ਨਹੀਂ ਜੇ ਤੂੰ ਕਲੀਅਰ ਨਹੀਂ ਕਰੇਂਗੀ ਜਾਂ ਸਾਡੇ ਨਾਲ ਫਰੈਂਡਸ਼ਿਪ ਕਰ ਲਾ ਜਾਂ ਇਹ ਕਲੀਅਰ ਕਰ ਦੇ। ਮੈਂ ਜਦੋਂ ਆਪਣੀ ਮੰਮੀ ਨਾਲ ਗੱਲ ਕੀਤੀ, ਮੰਮੀ ਕਹਿੰਦੇ ਇੱਜ਼ਤ ਦੀ ਗੱਲ ਆ, ਤੂੰ ਇੱਦਾਂ ਕਰ ਵੀ ਆਪਾਂ ਪੈਸੇ ਪੁੱਛ ਲੈਂਦੇ ਕਿਸੇ ਤੋਂ ਅਤੇ ਆਪਾਂ ਪੈਸੇ ਭਰ ਦਿੰਦੇ ਹਾਂ। ਉਸ ਤੋਂ ਬਾਅਦ ਉਹ 8 ਤਰੀਕ ਨੂੰ ਚਲੋ ਮੰਮੀ ਨੇ ਮੈਨੂੰ ਪੈਸੇ ਦੇ ਦਿੱਤੇ, ਮੈਂ ਪੈਸੇ ਭਰਤੇ ਜੀ, 95,000 ਭਰਿਆ। ਉਸ ਤੋਂ ਬਾਅਦ 9 ਤਰੀਕ ਨੂੰ ਮੇਰੇ ਘਰ ਆ ਰਹੇ ਨੇ ਵੀ ਉਹ ਮੇਰੀ ਮੰਮੀ ਤੋਂ ਸੋਨਾ ਅਤੇ 9 ਤੋਲੇ ਸੋਨਾ ਅਤੇ 2 ਲੱਖ ਕੈਸ਼ ਲੈ ਗਏ ਨੇ ਅਤੇ ਮੰਮੀ ਦਾ ATM ਲੈ ਕੇ ਗਏ ਨੇ ਜੀ।
ਕਿੰਨੇ ਪੈਸੇ ਭਰ ਦੱਸੋ ਕਿਉਂ ਹੁਣ ਤੱਕ ਤੁਸੀਂ?
ਮੈਂ ਹੁਣ ਤੱਕ ਜੀ 15 ਲੱਖ ਰੁਪਏ ਭਰ ਚੁੱਕੀ ਜੀ।
ਹੁਣ ਹੋਰ ਵੀ ਮੰਗ ਕੀਤੀ ਜਾ ਰਹੀ ਹੈ?
ਹੋਰ ਵੀ ਮੰਗ ਕੀਤੀ ਜਾ ਰਹੀ ਹੈ ਜੀ।
ਤੇ ਤੁਸੀਂ ਇਹਦੀ ਫਿਰ ਕੋਈ ਕੰਪਲੇਂਟ ਵੀ ਲਿਖਾਈ ਹੈ?
ਮੈਂ ਕੰਪਲੇਂਟ ਲਿਖਾਈ ਹੈ ਜੀ 24 ਤਰੀਕ ਨੂੰ ਸ਼ਾਮ ਨੂੰ, ਜਿਸ ਟਾਈਮ ਉਹਨਾਂ ਨੇ ਮੈਨੂੰ 24 ਤਰੀਕ ਨੂੰ ਜਦੋਂ ਬੰਦੀ ਬਣਾਇਆ ਗਿਆ ਸੀ ਜੀ, 3:30 ਵਜੇ ਤੋਂ ਲੈ ਕੇ ਮੈਨੂੰ 6:15 ਵਜੇ ਤੱਕ ਇਹਨਾਂ ਨੇ ਆਫਿਸ 'ਚ ਬੰਦ ਰੱਖਿਆ ਸੀ ਜੀ।
ਤੁਹਾਡੇ ਤੋਂ ਪੈਸੇ ਮੰਗਦੇ ਕਰ ਰਹੇ ਨੇ?
ਕਿਉਂਕਿ ਉਹ ਕਹਿੰਦੇ ਨੇ ਵੀ ਤੇਰੀ ਫੈਮਿਲੀ ਕੰਡੀਸ਼ਨ ਬਹੁਤ ਵਧੀਆ ਤੇ ਤੂੰ ਸਾਨੂੰ ਪੈਸੇ ਦੇ ਦੇ।
ਨਹੀਂ, ਕੋਈ ਸਾਈਨ ਜਾਲੀ ਜੁਲੀ ਵੀ ਕਰ ਸੀ ਕਿਸੇ ਵੇਲੇ?
ਤੇ ਹਾਂ, ਮੇਰੇ ਸਾਈਨ ਮਤਲਬ ਵੀ ਉੱਥੇ ਮਤਲਬ ਵੀ ਜੋ ਵੀ ਕਸਟਮਰ ਪੈਸੇ ਭਰਨ ਆਉਂਦਾ ਹੁੰਦਾ ਸੀ ਤਾਂ ਉਹਦੇ ਸਾਈਨ ਵੀ ਮਤਲਬ ਮੇਰਾ ਸਟਾਫ ਕਰਦਾ ਹੁੰਦਾ ਸੀ, ਜਾਲੀ ਸਾਈਨ ਕਰ ਦਿੰਦਾ ਸੀ ਮੇਰੇ ਤੇ ਵੋਚਰ ਬਣਾ ਕੇ ਦੇ ਦਿੰਦਾ ਸੀ, ਇਸ ਸਿਸਟਮ 'ਚ ਐਂਟਰੀ ਨਹੀਂ ਸੀ ਹੁੰਦੀ ਹੁੰਦੀ। ਤੇ ਹੁਣ ਫੋਨ ਕਰਕੇ ਕਸਟਮਰ ਨੂੰ ਕਹਿੰਦਾ ਸਟਾਫ ਕਿ ਹੁਣ ਤੁਸੀਂ BM madam ਦਾ ਨਾਮ ਰੱਖ ਦਿਓ, ਬਲਕਿ ਮੈਂ ਉੱਥੇ BM ਨਹੀਂ ਹਾਂ, ਇੱਕ ਮਤਲਬ ਬ੍ਰਾਂਚ ਇੰਚਾਰਜ ਆ, ਉਹ ਵੀ ਟੈਂਪਰੇਲੀ, ਉਹ ਵੀ ਕੱਚੇ ਤੌਰ 'ਤੇ ਹੀ ਆ। ਕੈਸ਼ੀਅਰ ਦੇ ਵੀ ਹੁੰਦੇ ਨੇ ਜੀ, BM ਦੇ ਵੀ ਹੁੰਦੇ ਨੇ, ਉਹ ਆਪ ਹੀ ਕਰ ਦਿੰਦਾ ਸੀ। ਜੋ ਵੀ ਸਟਾਫ ਪੈਸੇ ਲੈਂਦਾ, ਇਹ ਆਪ ਹੀ ਸਾਈਨ ਕਰਦੇ ਸੀ ਜੀ ਸਭ ਦੇ।
BM ਦੇ ਸਾਈਨ ਉਹ ਆਪ ਕਰ ਦਿੰਦੇ ਸੀ?
ਉਹ ਆਪ ਹੀ ਕਰਦੇ ਸੀ ਜੀ।
ਆਪਦੇ ਸਾਈਨ ਹੀ ਕਰਦੇ ਸੀ?
ਆਪਦੇ ਸਾਈਨ ਵੀ ਕਰ ਦਿੰਦੇ ਸੀ ਤੇ ਮੇਰੇ ਸਾਈਨ ਵੀ ਕਰ ਦਿੰਦੇ ਹੁੰਦੇ ਸੀ ਜੀ।
ਇਹ ਚੀਜ਼ ਦਾ ਪਤਾ ਕਿਵੇਂ ਲੱਗਿਆ ਫਿਰ?
ਜਦੋਂ ਸਾਡੇ ਆਡਿਟ ਹੋਈ ਹੈ ਜੀ, 4 ਤਰੀਕ ਨੂੰ ਆਡਿਟ ਹੋਈ ਹੈ। 4 ਤਰੀਕ ਨੂੰ ਮੈਨੂੰ ਫੋਨ ਆਇਆ ਕਿ ਮੈਡਮ, ਬ੍ਰਾਂਚ 'ਚ ਆਡਿਟ ਆ ਗਈ ਤੇ ਆਪਣੇ ਕੋਲ ਕੈਸ਼ ਵੀ ਘੱਟ ਹੈ ਤੇ 1,10,000 ਰੁਪਏ ਕੈਸ਼ ਘੱਟ ਸੀ, ਜਿਹਦੇ ਵਿੱਚੋਂ ਮਤਲਬ ਮੈਥੋਂ ਉਹਨਾਂ ਨੇ ਥੋੜ੍ਹੇ ਟਾਈਮ ਪਹਿਲਾਂ ਸੋਨਾ ਲਿਆ ਹੋਇਆ ਸੀ ਤੇ 62,000 ਰੁਪਏ ਮੈਂ ਕਿਸ ਤੋਂ ਲੈ ਕੇ ਦਿੱਤਾ ਸੀ ਜੀ ਉਸ ਦਿਨ।